ਪੂਰੀ ਗੱਡੀ ਮਾਲ ਦੀ ਭਰ ਕੇ ਆ ਚੁੱਕੀ ਹੈ। ਨਿਗਾਹ ਮਾਰ ਲਓ ਵੀ ਕੋਈ ਝੂਠ ਬੋਲੀ, ਡੇਲੀ ਮਾਲ ਨਵਾਂ ਆਉਂਦਾ ਭਰਾ ਜੀ। ਨਿਗਾਹ ਮਾਰੋ ਜਰਾ, ਸਾਰਾ ਮਾਲ ਗੋਠੀਆਂ ਦੇ ਆ ਚੁੱਕਿਆ, ਪੂਰਾ ਮਾਲ ਸਟਾਕ ਦਾ ਸਟਾਕ। ਇੱਧਰ ਨਿਗਾਹ ਮਾਰੋ, ਇੱਧਰ ਇੱਧਰ ਨਿਗਾਹ ਮਾਰੋ ਭਾਜੀ। ਸਾਰਾ ਮਾਲ ਮੇਰੇ ਕੋਲ ਨਵਾਂ ਆਇਆ ਸੀਗਾ ਭਰਾ ਜੀ। ਸਾਰਾ ਮਾਲ ਦੇਖੋ, ਓਪਨਿੰਗ ਮਾਰਨਿੰਗ ਦਾ ਮਾਲ ਤਾਂ ਮਾਰਨਿੰਗ ਦਾ ਟਾਈਮ ਹੈ ਗਿਆਰਾਂ।
ਪੰਜ ਸੌ ਦੋ ਸੌ ਕਹੀ ਜਾਂਦਾ ਹੈ, ਜਿਹੜਾ ਦੂਜੀ ਹੈ ਉਹ ਦੱਸਦਾ ਹੀ ਨਹੀਂ ਪਿਆ ਇਹ।
ਹਾਂ,
ਕੋਈ ਨਹੀਂ, ਆ ਤਾਂ ਖੋਲੋ ਤੁਸੀਂ।
ਆਉਗੇ, ਪੱਕਾ ਆਣਗੇ।
ਸਾਰੇ ਸਾਰੇ ਆਣਗੇ ਵੀਰੇ, ਸਾਰੇ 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 ਆਉਗੇ।
ਆਊਏ ਆਊਏ ਸਾਰੇ
ਵੀਡੀਓ ਦੇ ਵਿੱਚ ਬਣੇ ਰਹੋ ਜੀ ਸਾਡੇ ਨਾਲ।
ਕੱਲ ਸਵੇਰ ਨਵੀਂ ਵੈਰਾਈਟੀ, ਨਵਾਂ ਦਿਨ, ਨਵੇਂ ਡਿਜ਼ਾਈਨ, ਪੰਜਾਹ ਪਰਸੈਂਟ।
ਫਿਰ
ਪਹਿਲਾਂ ਕਾਲਰ ਸਹੀ ਕਰ ਮੇਰਾ, ਕਾਲਰ ਲਾ,
ਆ ਲੈ ਆ ਆ ਬਟਨ ਹੈ ਤੂੰ
ਬਟਨ ਲਾ ਵੀਰੇ, ਬਟਨ ਲਾ, ਵੱਡਾ ਭਾਈ
ਬਟਨ ਲਾ, ਬਾਂਹ
ਆ
ਹੈ, ਬਟਨ ਲਾ,
ਇਹ ਵੀਰੇ
ਬਟਨ ਲਾ ਇਹਦਾ ਯਾਰ।
ਬਟਨ ਲਾ ਰਜਤ, ਬਟਨ ਲਾ, ਵੱਡਾ ਵੱਡਾ
ਬੂਟ ਚੱਕੇ ਗਏ ਸੀ ਜੀ ਇਹਦੇ, ਤਾਂ ਥੋੜਾ ਔਖਾ
ਮੈਂ ਨਹੀਂ
ਭਾਈ ਲਾ ਲਾ,
ਹੋਇਆ ਪਿਆ। ਇਹ ਬੂਟ ਚੱਕੇ ਗਏ ਸੀ।
ਕਰਦਾ। ਨਾ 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 ਨਾ।
ਵੱਡਾ ਭਾਈ, ਵੱਡਾ ਭਾਈ ਲਾ ਲਾ ਦੇ, ਵੱਡਾ ਵੀਰ ਹੈ, ਵੱਡਾ ਵੀਰ ਬਟਨ।
ਕੱਲ ਇਹਨਾਂ ਨੇ ਐਨੇ ਡੱਡੂ ਡੱਡੂ ਕਿਹਾ ਮੈਨੂੰ, ਹੋਰ ਕਿਹਾ ਐ- ਐਨੇ ਡੱਡੂ ਕਿਹਾ
ਮੈਂ ਨਹੀਂ ਕਿਹਾ ਭਰਾ ਤੈਨੂੰ।
ਲਓ ਜੀ, ਵੀਡੀਓ ਅੱਛੀ ਲੱਗੀ, ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਵੀਰੇ।
ਹੈਗਾ। ਹਾਂਜੀ
ਨਵੀਂ ਵੀਡੀਓ ਦੇਖਣ ਵਾਸਤੇ ਸਵੇਰੇ ਵੀਰੇ ਲਾਈਵ ਅੱਜ ਆਪਣੇ ਡਿਜ਼ਾਈਨ ਦੇਖਣ ਵਾਸਤੇ ਵੀਡੀਓ ਜ਼ਰੂਰ ਦੇਖਿਓ।
ਓਏ ਨੋਟ ਪਏ, ਓਏ ਉਹ ਨੋਟ ਡਿੱਗੇ ਪਏ ਆ। ਉਹਦੇ ਪੈਸੇ ਡਿੱਗੇ ਪਏ ਭਾਜੀ, ਆਜੋ ਆਜੋ। ਉਹ ਪੈਸੇ ਡਿੱਗੇ, ਉਹ ਆ ਕੀ, ਉਹ ਆ ਤਾਂ ਬੰਦੇ ਵੀ ਡਿੱਗੇ ਪਏ ਆ, ਉਹ ਆ ਬੰਦੇ ਵੀ ਡਿੱਗੇ ਪਏ ਆ। ਹੈਲੋ, ਉਹ ਇਹਨਾਂ ਨੂੰ ਕੀ ਹੋ ਗਿਆ? ਉਹ ਸਾਹਿਲ ਭਾਜੀ, ਆ ਨੋਟ ਡਿੱਗੇ ਪਏ ਸੀ, ਆ ਬੰਦੇ ਵੀ ਡਿੱਗੇ ਪਏ ਆ।
ਵੀਰੇ, ਤੂੰ ਵੀ ਡਿੱਗ ਜਾਣਾ, ਤੂੰ ਵੀ ਡਿੱਗ ਜਾਣਾ, ਤੂੰ ਵੀ ਡਿੱਗ ਜਾਣਾ।
ਕੀ ਗੱਲ ਹੋ ਗਈ?
ਉਹ ਰੇਟ ਹੀ ਬੇਹੋਸ਼ ਵਾਲੇ ਐ।
ਹੈ?
ਮੈਂ ਕਿਹਾ ਇੰਨੇ ਘੱਟ ਰੇਟ ਕਿ ਤੂੰ ਵੀ ਗਸ਼ ਖਾ ਕੇ ਡਿੱਗ ਜਾਣਾ।
ਕੀ ਰੇਟ ਭਾਜੀ?
ਉਹ ਭਾਜੀ, ਨੌ ਨੌ ਸੌ ਵਾਲੇ ਸੂਟ ਐ ਇਹ, ਨੌ ਨੌ ਸੌ ਵਾਲੇ, ਸਾਢੇ ਚਾਰ ਸੌ ਦਾ।
ਕਿੰਨੇ ਦੇ? ਸਾਢੇ ਚਾਰ ਸੌ ਦਾ। ਪ੍ਰਦੀਪ ਜੀ, ਸਾਢੇ ਚਾਰ ਸੌ ਦਾ।
ਸਹੀ ਹੈ, ਸਹੀ ਹੈ, ਸਹੀ ਹੈ। ਬੰਦੇ ਬੇਹੋਸ਼ ਹੋ ਗਏ ਭਾਜੀ, ਬੰਦੇ।
ਬੰਦੇ ਬੇਹੋਸ਼,
ਆਹ ਦੇਖੋ, ਉਹ ਦੇਖੋ, ਉਹ ਬੈਕ ਤੇ ਘੁਮਾ ਦੇਖੋ ਭਾਜੀ।
ਉਹ ਬੇਹੋਸ਼ ਹੋ ਗਏ।
ਨੌ ਅਠਾਰਾਂ ਅਠਾਰਾਂ ਸੌ ਵਾਲੇ ਸੂਟ ਹੈ ਵੀਰ ਜੀ, ਅਠਾਰਾਂ ਅਠਾਰਾਂ ਸੌ ਵਾਲੇ ਦਾ ਜੀ। ਇਹ ਦੇ ਰਿਹਾ ਆਪਾਂ ਨੌ ਸੌ ਰੁਪਏ ਦਾ, ਨੌ ਸੌ ਰੁਪਏ ਦਾ ਦੇ ਰਿਹਾ ਭਾਈ ਜੀ।
ਹਾਂਜੀ,
ਅੱਛਾ,
ਉਹ ਵੀ
ਬਾਏ ਵਨ ਗੈਟ ਵਨ।
ਉਹ ਤੇਰੀ
ਹਾਂਜੀ
ਨੌ ਸੌ ਦੇ ਦੋ ਵੀਰੇ, ਨੌ ਸੌ ਦੇ ਦੋ।
ਭਾਜੀ, ਆਹ ਸੂਟ
ਹਾਂਜੀ ਭਾਜੀ।
ਹਾਂ,
ਉਹ ਇਹ ਤਾਂ ਬੇਹੋਸ਼ ਹੋਣ ਵਾਲੇ ਰੇਟ ਹੀ ਹੈ ਭਰਾਵਾ, ਮੈਂ ਤਾਂ ਆਪ ਬੇਹੋਸ਼।
ਉਹ ਭਰਾਵਾ, ਪੈਸੇ ਪੈਸੇ ਫੜਾ ਦੇ, ਉਹ ਪੈਸੇ ਫੜਾ ਦੇ, ਪੈਸੇ ਫੜਾ ਦੇ।
ਉਹ ਇੱਕ ਮਿੰਟ, ਇੱਕ ਮਿੰਟ, ਮੈਂ ਉਹ ਇੱਕ ਮਿੰਟ ਭਾਜੀ, ਇੱਕ ਮਿੰਟ, ਕੀ ਹੋ ਗਿਆ ਰਜਨਾ? ਉਹ ਤੈਨੂੰ ਕੀ ਹੋ ਗਿਆ ਉਸਤਾਦ?
ਉਹ ਲਿਆਓ ਪਾਣੀ ਪੂਣੀ ਮਾਰੋ ਯਾਰ।
ਉਹ ਉਹ ਥਾਨ ਤੱਕ, ਉਹ ਥਾਨ ਤੱਕ, ਥਾਨ ਤੋਂ ਨੀਚੇ ਆ ਗਿਆ।
ਉਹ ਬਾਈ ਬਾਈ ਮਾਲ ਲੈ ਜਾ ਤੂੰ, ਬੇਹੋਸ਼ ਨਾ ਹੋ, ਅੱਗੇ ਹੀ ਬੱਲੇ ਪਏ ਵੇ ਆ ਬੰਦੇ ਸਾਡੇ।
ਹੈਲੋ, ਉਹ ਭਰਾ, ਕੀ ਹੋ ਗਿਆ ਉਸਤਾਦ?
ਉਹ ਰੇਟ ਹੀ ਭਾਜੀ ਇੰਨੇ ਘੱਟ ਕਰ ਰੱਖੇ ਐ,
ਉਹ ਭਾਜੀ,
ਉਹ ਬਾਈ,
ਚੱਕਰ ਹੀ ਆ ਗਿਆ ਸੁਣ ਕੇ।
ਮਾਲ ਲੈ ਜਾਓ ਤੁਸੀਂ, ਬੇਹੋਸ਼ ਨਾ ਹੋ ਯਾਰ, ਮਾਲ ਲੈ ਜਾਓ।
ਸਾਢੇ ਚਾਰ ਸੌ ਦਾ ਸੂਟ ਦੇ ਰਹੇ ਐ।
ਅਠਾਰਾਂ ਸੌ ਵਾਲਾ ਸੂਟ ਹੈ, ਅਠਾਰਾਂ ਸੌ ਵਾਲਾ, ਤੇ ਅਸੀਂ ਦੇਣ ਜਾ ਰਹੇ ਹਾਂ ਨੌ ਸੌ ਰੁਪਏ ਦੋ ਸੂਟ।
ਇਹ ਆ ਦੇਖ ਰਜਤ ਭਾ, ਆ ਤੇਰੇ ਪੈਸੇ ਆਏ ਐ ਤੇ ਮਾਲ ਲੈ ਜਾ ਤੂੰ, ਪੈਸੇ ਮੈਂ ਲੈ ਲੈ।
ਆ ਮਾਲ ਦੇ ਦੇ ਵੀਰੇ, ਇਹ ਤਾਂ ਦੇ ਦੇ ਵੀਰੇ ਮੈਨੂੰ।
ਐਡਵਾਂਸ ਬੁਕਿੰਗ ਚੱਲ ਰਹੀ ਹੈ ਜੀ,
ਆ ਦੇਖੋ ਜੀ, ਆ ਨੌ ਨੌ ਸੌ ਵਾਲੇ, ਅਠਾਰਾਂ ਸੌ ਵਾਲਾ ਨੌ ਸੌ ਤੇ ਨੌ ਸੌ ਦੇ ਵੀ ਦੋ। ਉਹ ਫੇਰ ਲੈ ਜਾ।
ਬਾਏ ਵਨ ਗੈਟ ਵਨ।
ਉਹ ਇਹਨੂੰ ਪ੍ਰਦੀਪ ਜੀ ਛੱਡ ਕੇ ਆਣਾ ਪੈਣਾ ਗੱਡੀ ਦੇ ਮਾਲ ਨਾਲ।
ਉਹ ਥਾਂ ਉਹ ਚੱਕ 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 ਚੱਕ, ਉਹ ਥਾਨ ਬਹੁਤ ਭਾਰਾ ਬਾਈ, ਬਾਈ ਸੌ ਸੌ ਮੀਟਰ ਥਾਂ ਹੈ, ਸੌ ਸੌ ਰਜਨ ਉਹ ਖੜਾ ਉਸਤਾਦ ਉਧਰ ਪਹਿਲਾਂ ਗਿਰੇ ਪਏ ਨੇ,
ਓਹੋ, ਉਹ ਭਰਾਵਾ, ਤੁਸੀਂ ਵੀ ਲੈ ਜਾਓ ਮਾਲ, ਬੇਹੋਸ਼ ਨਾ ਹੋ ਯਾਰ, ਲੈ ਜਾਓ, ਲੈ ਜਾਓ।
ਬਹੁਤ ਘੱਟ ਰੇਟ ਕਰ ਰੱਖੇ ਜੀ, ਬਹੁਤ ਘੱਟ ਰੇਟ ਕਰ ਰੱਖੇ ਗੋਠੀਆਂ ਨੇ, ਚੱਕਰ ਆਉਣ ਲੱਗ ਗਏ ਜੀ ਇਹਨਾਂ ਰੇਟ ਸੁਣ ਕੇ ਜੀ।
ਕਿੰਨੇ ਗਿਰੇ ਪਏ
ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ।
ਤੇ ਆ ਫੈਂਸੀ ਸੂਟਾਂ ਤੇ, ਫੈਂਸੀ ਸੂਟਾਂ ਤੇ ਵੀ ਪੰਜਾਹ ਪਰਸੈਂਟ ਆਫ ਹੈ।
ਆ ਵੀ ਹੈ ਭਾਜੀ, ਇਸ ਤੇ ਵੀ ਹੈ।
ਸਾਰੇ ਮਾਲ ਤੇ ਪੰਜਾਹ ਪਰਸੈਂਟ ਡਿਸਕਾਊਂਟ ਆ ਭਾਜੀ, ਸਾਰੇ ਮਾਲ ਤੇ।
ਦਿਖਾਓ ਭਾਜੀ,
ਪੰਜਾਹ ਪਰਸੈਂਟ ਆਫ ਦਾ ਮੇਲਾ ਹੈ, ਯਾਨੀ ਕਿ ਅੱਧੇ ਰੇਟ। ਇੱਥੇ ਦੁਕਾਨ 'ਚ ਬੇਹੋਸ਼ ਹੋਏ ਆ, ਬਾਹਰ ਸੜਕਾਂ ਤੇ ਪਏ ਆ, ਸੜਕਾਂ ਤੋਂ ਦੇਖੀ ਨਹੀਂ ਰਹੇ, ਸੜਕਾਂ ਵਾਲੇ ਦੇਖੀ ਨੀ, ਸੜਕਾਂ ਤੇ ਪਿਆ।
ਬੇਹੋਸ਼ ਕਰਤੇ ਭਾਜੀ, ਗੋਠੀ ਵਾਲੇ ਨੇ ਬੇਹੋਸ਼ ਕਰਤੇ,
ਇਹ ਇਹ ਗੋਟੇ ਗੋਟੇ ਵਾਲਿਆਂ ਨੇ ਲਾਤਾ ਮੇਲਾ।
ਬੇਹੋਸ਼ ਕਰਤੇ, ਬੇਹੋਸ਼,
ਗੋਠੀ ਵਾਲੇ ਨੇ ਬੇਹੋਸ਼ ਕਰਤੇ ਸਾਰੇ ਹੀ।
ਬੇਹੋਸ਼ ਕਰਤੇ ਬਾਈ ਜੀ, ਬੇਹੋਸ਼।
ਆ ਲੈ ਜਾਓ ਪੰਜਾਹ ਪਰਸੈਂਟ ਆਫ।
ਸੜਕਾਂ ਤੇ ਪਏ, ਸੜਕਾਂ ਤੇ। ਆ ਚੱਕ, ਆ ਫੜ, ਇਹ ਆ ਫੜ, ਇਹ ਆ ਫੜ।
ਇਹ ਆ ਚੱਕੋ, ਮਾਲ ਦੀ ਕੋਈ ਕਮੀ ਨਹੀਂ ਵੀਰੇ, ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਲੈ ਜਾਓ।
ਨੌ ਸੌ ਰੁਪਏ ਦੋ, ਉਹ ਨੌ ਸੌ ਦੋ ਦੇ ਰਹੇ, ਨੌ ਸੌ ਦੋ। ਸਟਾਕ ਦੀ ਕੋਈ ਕਮੀ ਨਹੀਂ, ਡਿਜ਼ਾਈਨ ਬਹੁਤ ਸ਼ਾਨਦਾਰ ਹੈ। ਅਠਾਰਾਂ ਸੋਲਾਂ
ਇਹ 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 ਭਾਜੀ ਜਿਹੜੇ ਰੇਟ ਦੇਤੇ ਨਾ ਗੋਠੀ ਵਾਲਿਆਂ ਨੇ, ਕੋਈ ਨਹੀਂ ਦੇ ਸਕਦਾ, ਕੋਈ ਨਹੀਂ ਦੇ ਸਕਦਾ।
ਕੋਈ ਨਹੀਂ ਦੇ ਸਕਦਾ ਬਾਈ, ਕੋਈ ਨਹੀਂ ਦੇ ਸਕਦਾ। ਅਠਾਰਾਂ ਸੌ ਵਾਲਾ ਸੂਟ, ਅਠਾਰਾਂ
ਬੇ
ਇਹ ਇਹ
ਸੋਲਾਂ।
ਇਹ ਬੇਹੋਸ਼ ਹੋ ਗਿਆ ਭਰਾ,
ਭਾਜੀ ਮੈਨੂੰ ਲੱਗਦਾ ਮੈਂ ਤਾਂ ਆਪ ਰੇਟ ਦੱਸ ਦੱਸ ਕੇ ਬੇਹੋਸ਼ ਹੋ ਗਿਆ ਭਰਾਵਾ।
ਚੱਕਰ ਆ ਗਿਆ ਭਰਾ।
ਉਹ ਵੀਰੇ ਕੀ ਕਰੀ ਜਾਂਦੇ ਹੋ ਉਸਤਾਦ? ਹੈਲੋ, ਉਹ ਕੀ ਕਰੀ ਜਾਂਦੇ ਉਸਤਾਦ? ਹੈਲੋ, ਉਹ ਗਾਹਕ ਕੌਣ ਚਲਾਊਗਾ ਉਸਤਾਦ? ਉਹ ਸ਼ਮੀ ਭਰਾ, ਉਹ ਉਸਤਾਦ ਭਰਾਵਾ, ਇਹਨਾਂ ਨੇ ਲੱਖ ਪਾਤਾ, ਬੇਹੋਸ਼ ਕਰਤਾ ਬਾਈ ਜੀ ਇਹਨਾਂ ਨੇ। ਉਹ ਹੈਲੋ ਬੰਦੇ, ਓਏ ਉਹ ਖੜੇ ਉਸਤਾਦ, ਹੈਲੋ, ਉਹ ਹੈਲੋ, ਖੜੇ ਉਸਤਾਦ। ਉਹ ਬੱਚੇ ਭਾਈ ਖੜੋ, ਸ਼ਾਇਦ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਕੱਲ ਦੇ ਜਿਹੜੇ ਕੋ
ਉਹ ਰੇਟ ਹੀ ਸਾਨੂੰ ਤਾਂ ਆਪ ਗਸ਼ ਪੈ ਗਈ ਭਰਾਵਾ, ਰੇਟ ਬਹੁਤ ਹੀ ਜ਼ਿਆਦਾ ਘੱਟ ਹੈ। ਤੁਸੀਂ ਵੀ ਚੱਕਰ ਖਾ ਜਾਣੇ ਹੈ, ਤੁਸੀਂ ਵੀ ਗਸ਼ ਖਾ ਜਾਣੀ ਹੈ।
ਵਾਹ ਜੀ ਵਾਹ, ਬੇਹੋਸ਼ ਕਰਤਾ ਜੀ, ਬੇਹੋਸ਼ ਕਰਤਾ ਜੀ।
ਆ ਜਾਓ, ਪੰਜਾਹ ਪਰਸੈਂਟ ਆਫ ਦਾ ਮੇਲਾ।
ਇੰਨੇ ਰੇਟ ਘੱਟ ਹੈ, ਮੈਂ ਕਹਿੰਦਾ ਪੂਰੇ ਪੰਜਾਬ ਦੀ ਜਵਾਬਦਾਰੀ, ਪੂਰੇ ਬਠਿੰਡੇ ਦੀ ਜਵਾਬਦਾਰੀ, ਪੂਰੇ ਪੰਜਾਬ ਦੀ ਜਵਾਬਦਾਰੀ ਹੈ। ਅਠਾਰਾਂ ਅਠਾਰਾਂ ਸੋਲਾਂ ਸੂਟ ਮਿਲਣ ਜਾ ਰਹੇ ਸਿਰਫ ਸਾਢੇ ਚਾਰ ਸੌ ਰੁਪਏ ਦਾ ਸਿੰਗਲ ਸੂਟ।
ਸਾਢੇ ਚਾਰ ਸੌ ਦਾ ਨੌ ਸੌ ਦੇ ਦੋ।
ਸਹੀ ਹੈ ਭਰਾ, ਸਹੀ ਹੈ।
ਸਹੀ ਹੈ, ਸਹੀ ਹੈ। ਰੇਟ ਸੁਣ ਕੇ ਹਿੱਲ ਗਏ ਜੀ।
ਉਹ ਵੀਡੀਓ ਵੀਡੀਓ ਬਾਰੇ ਦੱਸ ਦੇ ਭਰਾ, ਵੀਡੀਓ ਬਾਰੇ ਦੱਸ ਦੇ।
ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ, ਕਿਉਂਕਿ ਇਹਨਾਂ ਦੇ ਰੇਟ ਕਿਤੇ ਨਹੀਂ ਮਿਲਨੇ ਬਾਜ਼ਾਰ 'ਚ। ਕੀ ਜੀ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਵਧੀਆ।
ਵਧੀਆ। ਆਪ ਪਤਾ ਕਰੀਏ ਮੁੰਡੇ ਜੀ ਕਿਵੇਂ ਖੜੇ ਕਰਕੇ ਲੈਣ ਲੱਗੇ।
ਹਾਂਜੀ ਭਾਜੀ, ਕੀ ਹਾਲ ਚਾਲ?
ਸਾਢੇ ਪੰਜ ਸੌ ਜੀ।
ਸਾਢੇ ਪੰਜ ਸੌ।
ਹਾਂਜੀ, ਇਹਨੂੰ ਪੁੱਛ ਲੈ।
ਹਾਂਜੀ, ਕੀ ਹਾਲ ਚਾਲ ਹੈ ਵੀਰੇ ਤੇਰਾ?
ਸਾਢੇ ਪੰਜ ਸੌ ਵੀਰੇ, ਸਾਢੇ ਪੰਜ ਸੌ। ਇਹਨੂੰ ਹੋ ਕੀ ਗਿਆ ਇਹਨਾਂ ਨੂੰ? ਇਹਨੂੰ ਪੁੱਛ ਬਾਈ ਨੂੰ। ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਕੀ ਹਾਲ ਚਾਲ ਨੇ ਤੇਰੇ?
ਵੀਰੇ ਸਾਢੇ ਪੰਜ ਸੌ, ਸਿਰਫ ਸਾਢੇ ਪੰਜ ਸੌ।
ਉਹ ਇਹਨਾਂ ਦਾ ਦਿਮਾਗ ਨੂੰ ਹਿੱਲਦਾ ਨਹੀਂ ਪੈ ਗਈ ਇਹਨਾਂ ਨੂੰ ਯਾਰ।
ਮੈਨੂੰ ਤਾਂ ਲੱਗਦਾ।
ਆ ਇਹਨੂੰ ਪੁੱਛ ਲੈ, ਆ ਕੀ ਅੱਖਾਂ ਆ ਕੀ ਕਰੀ ਜਾਂਦਾ ਉਹ?
ਹੈਲੋ, ਸਾਢੇ ਪੰਜ ਸੌ, ਸਾਢੇ ਪੰਜ ਸੌ।
ਹੈ
ਹਾਲ ਵੀ ਨਹੀਂ ਪੁੱਛਿਆ ਯਾਰ, ਇਹ ਤਾਂ ਪਹਿਲਾਂ ਹੀ ਸਾਢੇ ਪੰਜ ਸੌ ਲੱਗ ਗਿਆ।
ਇਹਨਾਂ ਨੂੰ ਹੋਇਆ ਕੀ ਹੈ ਯਾਰ? ਇਹਨੂੰ ਪੁੱਛ ਬਾਈ ਨੂੰ, ਆ ਖੜਾ।
ਹਾਂ ਵੀ ਠੀਕ ਹੈ ਤੂੰ?
ਕਿਵੇਂ, ਠੀਕ ਹੈ? ਸਾਢੇ ਪੰਜ ਸੌ ਵੀਰੇ। ਉਹ ਸਾਹਿਲ, ਕੀ ਗੱਲ ਕੀ ਹੋਈ ਹੈ ਇਹਨਾਂ ਨੂੰ? ਕੋਈ ਹਿੱਲ ਹੁੱਲ ਪੈ ਗਈ ਲੱਗਦੀ ਹੈ, ਕੀ ਚੱਕਰ ਹੈ?
ਮੈਨੂੰ ਲੱਗਦਾ ਇਹਨਾਂ ਨੂੰ ਸਾਢੇ ਪੰਜ ਸੌ ਦੀ ਗੋਲੀ ਗੋਲੀ ਖਵਾਤੀ ਕਿਸੇ ਨੇ ਯਾਰ।
ਉਹਨੂੰ ਪ੍ਰਦੀਪ ਬੈਠਾ, ਲੈ ਦੱਸ। ਉਹ ਚਾਚਾ ਕਿਵੇਂ, ਕੀ ਹਾਲ ਚਾਲ ਹੈ?
ਚੱਲ ਇਹਨੂੰ ਵੀ ਖਵਾ ਦਿਆਂ।
ਉਹ ਠੀਕ ਹੈ ਵੀਰੇ, ਸਾਢੇ ਪੰਜ ਸੌ ਉੱਪਰ ਹਨੇਰੀ ਲਿਆ ਰੱਖੀ ਹੈ, ਤਾਂ ਸਾਢੇ ਪੰਜ ਸੌ ਬੋਲੀ ਜਾਂਦੇ ਬਾਈ ਜੀ।
ਲੈ ਯਾਰ ਸਾਹਿਲ ਯਾਰ, ਇਹ ਵੀ ਉਹੀ ਗੱਲ ਕਰੀ ਜਾਂਦਾ।
ਕੀ ਕੀ ਸਾਢੇ ਪੰਜ ਸੌ ਕੀ ਚੀਜ਼?
ਸਾਢੇ ਪੰਜ ਸੌ ਬਾਈ ਜੀ, ਹਨੇਰੀ ਲਿਆ ਰੱਖੀ ਸਾਢੇ ਪੰਜ ਸੌ।
ਉਹ ਸਾਨੂੰ ਵੀ ਤਾਂ ਪਤਾ ਲੱਗੇ ਸਾਢੇ ਪੰਜ ਸੌ, ਸਾਢੇ ਪੰਜ ਸੌ।
ਆਹ ਸੂਟ ਹੈਗਾ ਗਿਆਰਾਂ ਸੌ ਰੁਪਏ ਦਾ,
ਅੱਛਾ,
ਅੱਛਾ ਜੀ,
ਜਿੱਥੇ ਮਰਜ਼ੀ ਪਤਾ ਕਰ ਲੈ, ਕੋਈ ਘੱਟ ਦੇ ਡਬਲ ਪੈਸੇ ਭਾਜੀ,
ਡਬਲ ਪੈਸੇ।
ਡਬਲ ਪੈਸੇ ਹੈ ਜੇ ਗਿਆਰਾਂ ਸੌ ਭਾਜੀ।
ਯਾਨੀ ਕਿ ਗਿਆਰਾਂ ਸੌ।
ਉਹ ਇਹਨਾਂ ਨੂੰ ਹਾਲ ਚਾਲ ਪੁੱਛਦੇ, ਰੇਟ ਦੱਸੀ ਦੇ ਸੂਟਾਂ ਦੇ ਯਾਰ
ਇਹ ਰੇਟ ਦੱਸ ਜਾਂਦੇ ਆ।
ਉਹ ਭਾਜੀ ਗੱਲ ਹੈ ਵੀ ਗਿਆਰਾਂ ਸੌ ਦਾ ਸੂਟ ਹੋ ਗਿਆ ਸਾਢੇ ਪੰਜ ਸੌ ਦਾ, ਗਿਆਰਾਂ ਸੌ ਵਾਲਾ
ਸਾਹਿਲ ਯਾਰ। ਹਾਂ, ਸਾਢੇ ਪੰਜ ਸੌ ਦਾ ਦਿਖਾਓ ਭਾਜੀ ਕਿਹੜਾ।
ਦਿਖਾਓ।
ਤਾਂ ਹੀ ਹਰੇਕ ਦੇ ਮੂੰਹ ਤੇ ਸਾਢੇ ਪੰਜ ਸੌ ਭਾਜੀ। ਇਹ ਆ ਦੇਖੋ, ਆਹ ਗੱਲ ਹੈ ਭਾਈ ਜੀ।
ਅੱਛਾ
ਅੱਛਾ,
ਇਹ
ਠੀਕ ਆ, ਅਸੀਂ ਤਾਂ ਸੋਚਿਆ ਭਰਾਵਾ ਨਹੀਂ ਸਾਢੇ ਪੰਜ ਸੌ ਦੀ ਗੋਲੀ ਗੋਲੀ ਖਵਾਤੀ ਇਹਨਾਂ ਨੂੰ, ਜਿਹੜਾ ਸਾਢੇ ਪੰਜ ਸੌ ਹੀ ਨਿਕਲੀ ਜਾਂਦਾ ਮੂੰਹ ਚੋਂ।
ਆ ਚੈੱਕ ਕਰੋ ਰਾਜੂ ਜੀ, ਚੈੱਕ ਕਰੋ ਰਾਜੂ ਜੀ, ਚੈੱਕ ਕਰੋ ਜੀ।
ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ, ਜਾਮਾਬਾਦ ਪੱਟੀ ਲੱਗੀ ਹੈ ਗਲੇ ਤੇ, ਦੁਪੱਟਾ ਵੀ ਬਹੁਤ ਸ਼ਾਨਦਾਰ ਹੈ ਮੰਡਾਲ ਦਾ।
ਮਡਾਲ ਦਾ ਦੁਪੱਟਾ, ਸਾਰਾ ਰੇਸ਼ਮ ਦਾ ਕੰਮ ਹੈ, ਸਾਰਾ ਸਿਪਲੀ ਦਾ ਕੰਮ ਹੈ। ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਗਿਆਰਾਂ ਸੌ ਵਾਲਾ ਸੂਟ ਮਿਲਣ ਜਾ ਰਿਹਾ ਹੈ ਸਿਰਫ ਸਾਢੇ ਪੰਜ ਸੌ। ਇਹ ਆਹ ਦੁਪੱਟਾ ਭਾਜੀ, ਭਾਈ ਜੀ ਸਾਢੇ ਪੰਜ ਸੌ ਮੂੰਹ ਚੜਿਆ।
ਭਾਜੀ, ਕਲਰ ਵੀ ਹੋਣਗੇ।
ਹਾਂਜੀ ਹਾਂਜੀ, ਆ ਲਓ,
ਇਹ ਆ ਲਓ ਜੀ, ਕਲਰ ਵੀ ਹੈਗੀ ਹੈ।
ਇਹ ਆਹ ਕਲਰ ਹੈ ਭਾਜੀ।
ਲਓ ਜੀ,
ਗਿਆਰਾਂ ਸੌ ਵਾਲਾ ਸੂਟ ਮਿਲਣ ਜਾ ਰਿਹਾ ਸਿਰਫ ਸਾਢੇ ਪੰਜ ਸੌ ਦਾ ਭਾਜੀ,
ਗੱਲ ਤਾਂ ਇਹਨਾਂ ਦੀ ਸਹੀ ਹੈ ਵੀਰੇ, ਸਾਢੇ ਪੰਜ ਸੌ ਸਾਡੇ ਵੀ ਮੂੰਹ ਤੇ ਸਾਢੇ ਪੰਜ ਸੌ ਨਿਕਲ ਰਿਹਾ।
ਸਾਢੇ ਪੰਜ ਸੌ ਭਾਜੀ, ਸਾਢੇ ਪੰਜ ਸੌ
ਸਾਢੇ ਪੰਜ ਸੌ ਜੀ।
ਗਿਆਰਾਂ ਗਿਆਰਾਂ ਸੌ ਵਾਲੇ ਸਾਢੇ ਪੰਜ ਸੌ।
ਭਾਜੀ, ਸਾਢੇ ਪੰਜ।
ਭਾਜੀ, ਕਿੱਥੇ ਵੀਡੀਓ ਬਣਾ ਬਣਾ ਕੇ ਪਾਈ ਜਾਂਦੇ ਹੋ ਤੁਸੀਂ? ਆਦਰ ਸਾਹਿਲ ਵੀਰਾ ਵੀ ਲੱਗਿਆ ਹੋਇਆ ਹੈ।
ਭਾਜੀ ਸ਼ਹਿਰ ਇਹ ਭਾਜੀ ਬਠਿੰਡੇ ਵਾਸੀਆਂ ਪਿਆਰ ਮਿਲਿਆ ਜੀ, ਬਠਿੰਡੇ ਵਾਸੀਆਂ ਦਾ ਸੂਟ ਦਿਖਾ ਰਹੇ ਸੋਹਣੇ ਸੋਹਣੇ।
ਅੱਛਾ, ਇਹ ਕਸਟਮਰ ਨੂੰ ਦਿਖਾ ਰਹੇ ਹੋ ਤੁਸੀਂ ਹੈ ਭਾਜੀ?
ਹਾਂਜੀ, ਕਸਟਮਰ ਦਿਖਾ ਰਿਹਾ ਭਾਜੀ। ਭਾਜੀ
ਬਿਲਕੁਲ ਬਿਲਕੁਲ ਭਾਜੀ, ਕਸਟਮਰ ਵਾਸਤੇ ਹੀ ਬਣਾਈ ਦੀ ਹੈ ਵੀਡੀਓ ਆਪਾਂ।
ਸਪੈਸ਼ਲ ਵੀਡੀਓ ਬਣਾ ਰਹੇ ਹੋ ਤੁਸੀਂ?
ਬਿਲਕੁਲ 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 ਜੀ।
ਹਾਂਜੀ ਹਾਂਜੀ,
ਆ ਲਓ, ਜਿਵੇਂ ਕਿ ਮੋੜ, ਮਾਨਸਾ, ਭਿੱਖੀ, ਸੁਨਾਮ, ਸਾਰੇ ਕਸਟਮਰਾਂ ਦੇ ਪਏ, ਛੋਟੇ ਚੁੱਕੇ, ਵੱਡੇ ਚੁੱਕੇ, ਬਹੁਤ ਗਾਹਕ ਆਪਣਾ ਜੀ, ਬਹੁਤ ਗਾਹਕ ਮਹਾਰਾਜ, ਬਹੁਤ ਗਾਹਕ ਭਾਜੀ।
ਅੱਛਾ,
ਕੋਟਸ਼ਮੀਰ ਸਾਰਾ ਪਿੰਡ ਆਂਦਾ।
ਠੀਕ ਠੀਕ।
ਇਹ ਜੇ ਪਿੰਡ ਹੈ ਜਿਹੜਾ ਪੂਰਾ ਪੂਰਾ ਪਿੰਡ ਆਂਦਾ ਇੱਕ ਇੱਕ ਦੁਕਾਨ ਤੇ।
ਅੱਛਾ
ਇਹ ਜੇ ਪਿੰਡ ਹੈ, ਪੂਰਾ ਪੂਰਾ ਪਿੰਡ ਆਂਦਾ, ਪੂਰਾ ਪੂਰਾ ਪਿੰਡ ਇੱਕ ਦੁਕਾਨ ਤੇ ਗੋਠੀ ਇਹਨਾਂ ਦੀ।
ਬਿਲਕੁਲ ਜੀ ਬਿਲਕੁਲ।
ਜਿਵੇਂ ਕੋਟਸ਼ਮੀਰ ਹੋ ਗਿਆ ਜੀ, ਮਹਾਰਾਜ ਹੋ ਗਿਆ, ਛੋਟੇ ਚੁੱਕੇ ਹੋ ਗਏ, ਵੱਡੇ ਚੁੱਕੇ ਹੋ ਗਏ, ਸਾਰੇ ਪਿੰਡ ਦੇ ਪੂਰਾ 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 ਪਿੰਡ ਆ ਰਿਹਾ ਮੇਰੇ ਤੋਂ ਭਾਜੀ।
ਅੱਛਾ। ਅੱਛਾ।
ਕੌਣੀ ਹੋ ਗਈ, ਰਾਮਪੁਰਾ ਫੂਲ ਹੋ ਗਿਆ, ਬਰਨਾਲਾ ਹੋ ਗਿਆ, ਧੂਰੀ ਹੋ ਗਿਆ, ਪੂਰੇ ਪੂਰੇ ਪਿੰਡ ਦੇ ਸ਼ਹਿਰ ਆ ਰਹੇ ਆਪਣੇ ਗੋਠੀ ਵੜ ਵਿੱਚ ਭਾਜੀ। ਯਕੀਨ ਮੰਨਿਓ ਜੀ, ਇਹ ਸੱਚਾਈ ਭਾਜੀ।
ਕਾਹਦੇ ਵਾਸਤੇ ਆ ਰਿਹਾ ਭਾਜੀ?
ਸੂਟ ਲੈਣ ਵਾਸਤੇ ਜੀ।
ਨਹੀਂ, ਉਹ ਤਾਂ ਠੀਕ ਹੈ, ਸੂਟ ਤਾਂ ਹੋਰ ਵੀ ਬਹੁਤ ਮਿਲਦੇ ਆ।
ਪੰਜਾਹ ਪਰਸੈਂਟ ਆਫ ਦੇ ਰਹੇ ਆ ਰਹੇ, ਰੇਟ ਜਾਇਜ਼ ਹੈ।
ਅੱਛਾ, ਪੰਜਾਹ ਆਫ ਦੇ ਰਹੇ ਹੋ?
ਉਹ ਤੇਰੇ ਭਾਜੀ, ਭਾਜੀ ਵੈਰਾਈਟੀ ਬਹੁਤ ਆਪਣੇ ਕੋਲੋਂ,
ਬਾਜ਼ਾਰ ਨਾਲੋਂ ਘੱਟ ਰੇਟ।
ਅੱਛਾ,
ਵੈਰਾਈਟੀ ਵੀ ਨਹੀਂ ਦੇ ਰਹੇ ਔਰ ਕੁਝ ਨਹੀਂ। ਆਹ ਆਰਟੀਕਲ ਹੈ ਭਾਜੀ, ਕੀਮਤ ਦਾ ਸੂਟ, ਮਸ਼ਲੀਨ ਦਾ ਦੁਪੱਟਾ।
ਮਸਲੀ, ਅੱਛਾ, ਮਸਲੀਨ ਦਾ ਦੁਪੱਟਾ।
ਹਾਂਜੀ, ਆਹ ਸਾਰਾ ਹੈਂਡ ਵਰਕ ਹੈ ਭਾਜੀ। ਆਹ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਆ। ਲਓ ਭਾਜੀ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਆਪਣੇ ਕੋਲੋਂ। ਆਹ ਲਓ ਭਾਜੀ, ਆਰਗੈਨਿਕ ਦੇ ਉੱਪਰ ਜੀ।
ਅੱਛਾ, ਕੱਪੜੇ ਵੀ ਚੇਂਜ ਹੋ ਰਹੇ ਨਾਲ ਨਾਲ।
ਹਾਂਜੀ ਹਾਂਜੀ ਭਾਜੀ, ਕੰਮ ਦੇਖੋ ਸੈਲ ਜੀ, ਕੰਮ ਦੇਖੋ ਰਾਜਾ ਜੀ, ਕੰਮ ਦੇਖੋ ਇਹਦਾ ਕਿੰਨਾ ਬਰੀਕ ਕੰਮ ਹੈ। ਸਿਪਲੀ ਦਾ ਕੰਮ ਕੀਤਾ ਭਾਜੀ। ਸਾਢੇ ਉੱਨੀ ਸੌ ਰੁਪਏ ਸੂਟ ਹੈ ਪੰਜਾਹ ਲੰਬਾਈ ਦੇ ਨਾਲ ਭਾਜੀ, ਸਾਢੇ ਉੱਨੀ।
ਇਹ ਵਾਲਾ
ਜੇ ਦੁਪੱਟਾ ਦੇਖ ਲਾਂਗੇ, ਦੁਪੱਟਾ ਉਸੇ ਸੋਹਣਾ ਭਾਜੀ।
ਦਿਖਾਓ ਭਾਜੀ ਕਿਹੜਾ।
ਆ ਲਓ ਭਾਜੀ,
ਖੋਲੋ ਭਾਜੀ ਖੋਲੋ, ਦੁਪੱਟਾ ਵੀ ਖੋਲੋ।
ਜਿਵੇਂ ਕਹਿੰਦੇ ਸੂਟ ਨਾਲੋਂ ਦੁਪੱਟਾ ਸੋਹਣਾ ਸੈਲ ਜੀ। ਆ ਲਓ ਭਾਜੀ,
ਚੀਜ਼ਾਂ ਦੋਨੇ ਹੀ ਸੋਹਣੀਆਂ।
ਚੀਜ਼ਾਂ ਦੋਨੇ ਸੋਹਣੇ ਭਾਜੀ। ਇਹ ਆਹ ਕਲਰ ਹੈ ਭਾਜੀ ਨੇ। ਸਾਰਾ ਮਾਲ ਪੰਜਾਹ ਆਫ ਤੇ ਲੈ ਜਾਓ, ਲੁੱਟ ਲੋ, ਖੋਲੋ, ਪੰਜਾਹ ਆਫ ਤੇ। ਕਹਿਣ ਦੀ ਗੱਲ ਨਹੀਂ, ਦਵਾਂਗੇ। ਜੋ ਗੱਲ ਕਵਾਂਗੇ ਉਹ ਸਹੀ ਕਵਾਂਗੇ, ਗਲਤ ਗੱਲ ਨਹੀਂ ਕਵਾਂਗੇ। ਪੰਜਾਹ ਆਫ ਤੇ ਭਾਜੀ। ਆ ਲਓ ਕਲਰ ਦੇਖੋ ਮੇਰੇ ਵੀਰ, ਕਲਰ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਆ। ਲਓ ਭਾਜੀ, ਕਲਰ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਹੈ। ਬਿਲਕੁਲ ਲੇਟੈਸਟ ਚੀਜ਼ਾਂ, ਨਵੀਆਂ ਚੀਜ਼ਾਂ, ਪੰਜਾਹ ਪਰਸੈਂਟ ਆਫ ਤੇ ਭਾਜੀ। ਆ ਲਓ ਭਾਜੀ, ਇੱਕ ਸੌ ਆਰਟੀਕਲ ਹੋਰ ਖਾਣਾ ਮੈਂ।
ਮੈਂ ਕਹਿੰਦਾ ਤੇ ਬਿਲਕੁਲ ਹਟ ਕੇ ਤੇ ਬਿਲਕੁਲ ਨਵੀਆਂ। ਆ ਲਓ ਭਾਜੀ, ਇਹ ਬੇਸ ਕਿਹੜਾ ਬੇਸ ਹੈ ਭਾਜੀ?
ਜਾਮਾਵਾਦ ਬਨਾਰਸੀ।
ਜਾਮਾਵਾਦ ਦੀ। ਦੇਖੋ, ਜਿਹਨੂੰ ਪਹਿਚਾਣ ਆ ਵੀ ਬੋਲੇਗਾ ਜੀ।
ਵਾਹ ਜੀ ਵਾਹ,
ਨਵੀਂ ਚੀਜ਼ਾਂ ਜਾਮਾਵਾਦ ਦੇ ਉੱਪਰ ਭਾਜੀ। ਭਾਜੀ, ਲੰਬਾਈ ਚੈੱਕ ਕਰ ਲਓ, ਸਾਰਾ ਹੈਂਡ ਦਾ ਕੰਮ ਭਾਜੀ।
ਹੈਂਡ ਵਰਕ ਕੀਤਾ ਹੋਇਆ ਜੀ, ਸੈਂਟਰ ਪੈਨਲ ਬਣਿਆ ਹੋਇਆ ਹੈ, ਗਲਾ ਬਣਿਆ ਬਹੁਤ ਸ਼ਾਨਦਾਰ। ਆ ਦੇਖੋ ਜੀ, ਆ ਗਲੇ ਦੀ ਕਢਾਈ ਹੈ, ਸਾਰੀ ਗਲੇ ਤੇ ਆਣੀ ਹੈ, ਨਾਲ ਟੂ ਲਾਈਨ ਡਿਜ਼ਾਈਨ ਹੈ। ਬਾਟਮ ਦਿਖਾਓ ਭਾਜੀ, ਬਾਟਮ ਤੇ ਵੀ ਵਰਕ ਹੈ।
ਇੱਧਰ ਦੇਖੋ ਭਾਜੀ, ਰਾਜੇ ਜੀ, ਇੱਧਰ ਦੇਖੋ, ਬੋਟਮ ਦੇਖੋ ਜੀ, ਸਾਰਾ ਬੋਟਮ ਤੇ ਵਰਕ ਭਾਜੀ।
ਆ ਸਾਰਾ ਬੋਟਮ ਤੇ ਵਰਕ ਆ ਗਿਆ।
ਕੰਮ ਹੀ ਬਹੁਤ ਸੋਹਣਾ ਕੀਤਾ ਹੋਇਆ ਜੀ।
ਤੇ ਆਹ ਸਾਈਜ਼ ਜੀ, ਇਹ ਦੁਪੱਟਾ ਇਹਦਾ
ਅੱਛਾ,
ਦੁਪੱਟਾ ਵੀ ਨਾਲ ਦੇ ਬੇਸ ਦਾ, ਗੋਲਡ ਸਿਮਰ ਦਾ ਦੁਪੱਟਾ ਜੀ, ਲੈਸ ਲੱਗੀ ਹੈ ਝਾੜੂ ਵਾਲੀ।
ਦੇਖੋ, ਚੀਜ਼ ਦੇਖੋ ਜੀ, ਝਾੜੂ ਲੈਸ ਭਾਜੀ, ਝਾੜੂ ਵਾਲੀ ਲੈਸ ਸੀ, ਨਵੀਂ ਚੀਜ਼।
ਵਰਕ ਕਿਹੜਾ ਭਾਜੀ ਗਲੇ ਤੇ?
ਗਲੇ ਤੇ ਹੈਂਡ ਵਰਕ ਭਾਜੀ, ਨੀਮ ਜਰੀ ਵਰਕ, ਰੇਸ਼ਮ ਵਰਕ ਜੀ, ਕਰਦਾਣੇ ਦਾ ਕੰਮ ਕੀਤਾ ਭਾਜੀ। ਚੈੱਕ ਕਰਾ ਦੋ ਗਲਾ ਭਾਜੀ। ਤੇ ਹਾਂਜੀ ਹਾਂਜੀ, ਆ ਦੇਖੋ, ਪਿਸਤੇ ਨਾਲ ਕੰਟਰਾਸਟ ਕੀਤਾ ਹੋਇਆ ਭਾਜੀ।
ਇਹ ਚ ਰੰਗ ਵੀ ਆਂਦੇ ਭਾਜੀ? ਅੱਛਾ,
ਸ਼ਰਟ ਦਾ ਕੰਟਰਾਸਟ ਉਹੀ ਰਹੇਗਾ, ਬਾਟਮ ਦੁਪੱਟਾ ਚੇਂਜ ਹੋ ਜਾਏਗਾ, ਮਤਲਬ ਬਾਟਮ ਤੇ ਕਢਾਈ ਦਾ ਕਲਰ ਚੇਂਜ ਹੈ ਜੀ।
ਹਾਂਜੀ ਭਾਜੀ, ਆ ਲਓ। ਬਿਲਕੁਲ ਬਿਲਕੁਲ ਬਿਲਕੁਲ, ਨਵੀਂ ਚੀਜ਼ ਲੈਣੀ ਹੈ ਤਾਂ ਗੋਠੀਆਂ ਤੇ ਆਣਾ ਪਊਗਾ ਜੀ, ਆਣਾ ਪਊ ਗੋਠੀਆਂ ਨਾਲ ਤੁਹਾਨੂੰ ਨਵੀਂ ਚੀਜ਼ ਲੈਣੀ ਤਾਂ। ਆ ਲਓ ਭਾਜੀ, ਸਾਰੇ ਦੇ ਨਵੇਂ ਸਾਰੇ। ਆ ਦੇਖ,
ਟੋਟਲੀ ਨਵੀਂ ਡਿਜ਼ਾਈਨਿੰਗ,
ਇਹ ਭਾਜੀ ਮੇਰੀ ਦੁਕਾਨ ਤੇ ਹਿੱਟ ਰੇਟ ਹੈ, ਹਿੱਟ। ਆ ਲਓ, ਇਹ ਜਦੋਂ ਵੀ ਆਓਗੇ ਨਾ ਆਡੀਅਨ ਮਿਲੂਗਾ ਜੀ, ਇੰਨੀ ਡਿਮਾਂਡ ਹੈ ਜੀ। ਜੇ ਖਤਮ ਹੋ ਜਾਂਦਾ ਕਸਟਮਰ ਦੀ ਡਿਮਾਂਡ ਤੇ ਫਿਰ ਮੰਗਾਉਣਾ ਪੈਂਦਾ ਜੀ। ਹਲ ਭਾਜੀ, ਚੈੱਕ ਕਰੋ ਭਾਜੀ, ਇਹ ਰੇਸ਼ਮ ਦਾ ਕੰਮ ਹੈ ਭਾਜੀ, ਇੱਕੋ ਟੂਨ ਦੇ ਨਾਲ, ਬਲੈਕ ਟੂਨ ਦੇ ਨਾਲ ਭਾਜੀ।
ਇਹ ਕਿਹੜਾ ਡਿਜ਼ਾਈਨ ਹੈ? ਅੱਛਾ।
ਇਹ ਆ ਪਿੱਕਾ ਭਾਜੀ, ਆ ਪਿੱਕਾ ਭਾਜੀ,
ਸੇਮ ਫੋਟੋ ਵਾਲਾ ਡਿਜ਼ਾਈਨ ਬਣਨਾ।
ਸੇਮ ਫੋਟੋ ਆ ਡੇਢ ਭਾਜੀ। ਤੇ ਆਹ ਦੁਪੱਟਾ ਭਾਜੀ, ਤੁਹਾਨੂੰ ਕਲਰ ਵੀ ਦਿਖਾਵਾਂਗੇ। ਪਹਿਲਾਂ ਸੂਟ ਦੇਖੋ ਜੀ, ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਸਿੰਗਲ ਸਿੰਗਲ ਪੱਤੀ ਦੇਖੋ, ਸਿੰਗਲ ਸਿੰਗਲ ਪੱਤੀ ਭਾਜੀ, ਪੱਤੀ ਚੈੱਕ ਕਰੋ ਭਾਜੀ, ਕੱਲੀ ਕੱਲੀ ਪੱਤੀ ਭਾਜੀ, ਸਾਰੀ ਰੇਸ਼ਮ ਦੀ।
ਕੱਟ ਕੱਟ ਵਰਕ ਕੀਤਾ ਹੋਇਆ ਆਰਗੈਨਿਕ ਬੇਸ ਤੇ। ਦੁਪੱਟਾ ਪੱਲਾ ਇੱਕ ਸਾਈਡ ਪੂਰਾ ਹੈਵੀ ਹੈ। ਲਓ ਭਾਜੀ ਲਓ, ਆ ਗਏ ਨਵੇਂ ਨਵੇਂ ਡਿਜ਼ਾਈਨ। ਆ ਲਓ, ਆ ਸਾਰੇ ਜਿਹੜੇ ਡਿਜ਼ਾਈਨ ਹੈ ਡਿਸਕਾਊਂਟਡ ਡਿਜ਼ਾਈਨ ਹੈ, ਪਾਰਟੀ ਵੇਅਰ ਫੈਂਸੀ ਬੇਸਾਂ ਤੇ, ਨਵੇਂ ਨਵੇਂ ਕੱਪੜਿਆਂ ਤੇ fifty percent off designer party wear suit. ਲਓ ਜੀ, ਹੈਵੀ ਬਾਜੂ, ਹੈਵੀ ਫਰੰਟ, ਨਾਲ ਬਣਨਗੇ ਪੌਂਚੇ। ਆ ਲਓ ਜੀ, ਨਾਲ ਆਏਗਾ ਔਰਗੈਂਜਾ ਪਿਓਰ ਦਾ ਦੁਪੱਟਾ। ਇਹਦੇ ਵਿੱਚ ਡਿਜ਼ਾਈਨ ਬਹੁਤ ਹੈ ਭਾਜੀ। ਆ ਦੇਖੋ, ਆ ਸਾਰੇ ਅਲੱਗ-ਅਲੱਗ ਡਿਜ਼ਾਈਨ ਮਿਲਨੇ ਆ ਤੁਹਾਨੂੰ, ਕਲਰ ਚਾਰਟ ਪੂਰਾ ਮਿਲੇਗਾ। ਆ ਦੇਖੋ ਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਨਵੇਂ ਨਵੇਂ ਕੱਪੜਿਆਂ ਤੇ। ਆ ਦੇਖੋ ਨਵੇਂ ਨਵੇਂ ਕਲਰਾਂ ਦੇ ਵਿੱਚ ਆ ਖਾਨਾ ਭਰਿਆ ਪਿਆ ਭਾਜੀ। ਇੱਧਰ ਦੇਖੋ, ਆ ਸਾਰੇ ਖਾਨੇ ਵਾਲੇ ਜਿੰਨੇ ਵੀ ਪੀਸ ਹੈ, ਡਿਜ਼ਾਈਨਰ ਪੀਸ ਹੈ, ਬਿਲਕੁਲ ਅਲੱਗ-ਅਲੱਗ ਬੇਸਾਂ ਦੇ। ਆ ਦੇਖੋ, ਜਿਵੇਂ ਕਿ ਆਹ ਬਿਲਕੁਲ ਨਵਾਂ ਕੱਪੜਾ ਆ ਗਿਆ, ਪੌਂਚੇ ਵਰਕ ਵਾਲੇ, ਕਰੇਬ ਦੀ ਬਾਟਮ, ਨੈਕ ਬਣਿਆ ਹੋਇਆ ਹੈ, ਫੋਟੋ ਸਟਾਈਲ ਦੇ ਵਿੱਚ ਬਣੇਗਾ ਜੀ। ਨਾਲ ਆਏਗਾ ਆਹ ਦੁਪੱਟਾ।
ਬਿਲਕੁਲ ਨਵੀਂ ਆਈਟਮ ਹੈ ਜੀ, ਬਿਲਕੁਲ ਨਵੀਂ। ਅੱਗੇ ਦੇਖੋ ਪ੍ਰਦੀਪ ਜੀ, ਹੋਰ ਵੀ ਮਾਲ ਕੱਢ ਕੇ ਖੜੇ ਹੋਏ ਆ।
ਸਾਰਾ ਹੀ ਮਾਲ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਆਫਰ ਲੱਗ ਚੁੱਕੀ ਹੈ, ਮੇਲਾ ਲੱਗ ਚੁੱਕਿਆ ਹੈ ਜੀ। ਵਿਆਹ ਸ਼ਾਦੀਆਂ ਸੂਟਾਂ ਤੇ ਬਿਲਕੁਲ ਪੰਜਾਹ ਪਰਸੈਂਟ ਡਿਸਕਾਊਂਟ ਹੈ। ਕੁਝ ਸੈਂਪਲ ਦਿਖਾਣਾ ਮੈਂ ਦੋ ਚਾਰ ਤੁਹਾਨੂੰ, ਜਿਵੇਂ ਕਿ ਮੇਰਾ ਆਹ ਆਰਟੀਕਲ ਹੈ। ਆਹ ਜਿੰਨੇ ਵੀ ਡਿਜ਼ਾਈਨ ਹੈ, ਸਭ ਨਵੇਂ ਡਿਜ਼ਾਈਨ ਹੈ ਜੋ ਅੱਜ ਆਏ ਨੇ ਭਾਜੀ, ਬਿਲਕੁਲ ਲੇਟੈਸਟ, ਬਿਲਕੁਲ ਨਵੀਂ ਚੀਜ਼। ਆਹ ਭਾਜੀ ਸੂਟ ਹੈ ਜੀ, ਪਟਿਆਲਾ ਸੂਟ, ਪੰਜਾਬੀ ਸੂਟ ਮਿਲੇਗਾ ਗੋਠੀ ਵਾਲੇ ਦੇ, ਫੈਂਸੀ ਦੁਪੱਟੇ ਨਾਲ ਮਿਲਣਗੇ ਗੋਠੀ ਵਾਲੇ ਦੇ, ਚੀਜ਼ ਨਹੀਂ ਮਿਲੂਗੀ ਗੋਠੀ ਵਾਲੇ ਦੀ। ਅਸੀਂ ਦੇਣ ਜਾ ਰਹੇ ਹਾਂ ਪੰਜਾਹ ਪਰਸੈਂਟ ਡਿਸਕਾਊਂਟ। ਜਿੰਨੇ ਵੀ ਡਿਜ਼ਾਈਨ ਹੋਣੇ, ਸਾਰੇ ਸੈਂਪਲ ਹੈ ਜੀ, ਸੈਂਪਲ ਦਿਖਾ ਰਿਹਾ ਮੈਂ ਤਾਂ ਪੂਰਾ। ਮਾਲ ਦੀ ਕੋਈ ਕਮੀ ਨਹੀਂ ਭਾਜੀ, ਨਿਗਾਹ ਬਣਾ ਦੋ ਮਾਲ ਤੇ ਬਹੁਤ ਵੈਰਾਈਟੀ ਆਪਣੇ ਕੋਲ, ਦੁਨੀਆ ਭਰ ਦੀ ਆਈਟਮ ਪਈ ਹੈ ਜੀ। ਕੋਈ ਐ ਨਹੀਂ ਦੋ ਚਾਰ ਪੀਸ ਨੇ, ਪੰਜ ਚਾਰ ਪੀਸ ਨੇ। ਆਈਟਮਾਂ ਦੇਖੋ ਜੀ, ਸੈਂਪਲ ਦਿਖਾ ਰਿਹਾ ਮੈਂ ਤੁਹਾਨੂੰ ਚਾਰ ਜੀ। ਅਗਲਾ ਆਰਟੀਕਲ ਭਾਜੀ, ਇਹ ਜਿੰਨੇ ਵੀ ਡਿਜ਼ਾਈਨ ਹੈ ਸਾਰੇ ਨਵੇਂ ਡਿਜ਼ਾਈਨ ਹੈ ਰਜਤ ਜੀ, ਬਿਲਕੁਲ ਛਾਂਟ ਛਾਂਟ ਕੇ ਲੈ ਕੇ ਆਏ, ਭਾਲ ਭਾਲ ਕੇ ਲੈ ਕੇ ਆਏ ਡਿਜ਼ਾਈਨ। ਅਸੀਂ ਆਪਣੀ ਲੇਬਰ ਵਾਸਤੇ ਨਵੀਂ ਤੋਂ ਨਵੀਂ ਚੀਜ਼ਾਂ ਲੈ ਕੇ ਆਨੇ। ਆ ਲਓ ਜੀ, ਚੀਜ਼ ਦੇਖੋ ਜੀ, ਬਿਲਕੁਲ ਏ ਕਲਾਸ ਚੀਜ਼ ਜੀ। ਆ ਜਿੰਨੇ ਵੀ ਡਿਜ਼ਾਈਨ ਆਣਗੇ ਸਾਰੇ ਨਵੇਂ ਆਣਗੇ ਭਾਜੀ, ਕੋਈ ਡਿਜ਼ਾਈਨ ਪੁਰਾਣਾ ਨਹੀਂ ਹੋਵੇਗਾ। ਅਗਲਾ ਆਰਟੀਕਲ ਭਾਜੀ, ਆ ਲਓ, ਪ੍ਰਿੰਟ ਦੇ ਉੱਪਰ ਵਰਕ ਜੀ, ਨਵੀਂ ਚੀਜ਼ ਲੈਣੀ ਤਾਂ ਫੈਂਸੀ ਵੀ ਨੈਕ ਦੇ ਉੱਪਰ ਦੀ ਆਰਟੀਕਲ, ਫੈਂਸੀ ਵੀ ਨੈਕ ਦੇ ਉੱਪਰ ਆਰਟੀਕਲ ਤੇ ਫੈਂਸੀ ਦੁਪੱਟਾ ਪ੍ਰਿੰਟਡ ਭਾਜੀ। ਜਿੰਨੇ ਵੀ ਡਿਜ਼ਾਈਨ ਆਣਗੇ ਨਾ ਜੀ, ਸਾਰੇ ਨਵੇਂ ਆਣਗੇ। ਲਓ ਜੀ, ਬਿਲਕੁਲ ਏ ਕਲਾਸ ਪੀਸ ਜੀ, ਏ ਕਲਾਸ। ਦੁਪੱਟਾ ਚੈੱਕ ਕਰ ਲਓ, ਫੈਂਸੀ ਦੁਪੱਟਾ ਹੈ, ਬਿਲਕੁਲ ਲੇਟੈਸਟ ਚੀਜ਼ ਹੈ, ਨਵੀਂ ਚੀਜ਼ ਹੈ। ਫੈਂਸੀ ਫੈਂਸੀ ਸੂਟਾਂ ਤੇ ਅਸੀਂ ਦੇ ਰਹੇ ਹਾਂ ਪੰਜਾਹ ਪਰਸੈਂਟ ਡਿਸਕਾਊਂਟ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਆਪਣੇ ਕੋਲ, ਡਿਜ਼ਾਈਨ ਜਿੰਨੇ ਮਰਜ਼ੀ ਲਓ। ਸਾਡਾ ਵੱਡੀ ਗੱਲ ਪਤਾ ਕੀ, ਪੰਜਾਹ ਪਰਸੈਂਟ ਆਫ ਕਹਿਣ ਦੀ ਗੱਲ ਹੀ ਦਵਾਂਗੇ ਅਸੀਂ, ਸਾਡਾ ਵਾਅਦਾ ਹੈ, ਅਸੀਂ ਦੇਵਾਂਗੇ ਤੁਹਾਨੂੰ ਪੰਜਾਹ ਪਰਸੈਂਟ ਆਫ। ਬਿਲਕੁਲ ਨਵੀਆਂ ਚੀਜ਼ਾਂ ਜੀ, ਬਿਲਕੁਲ ਲੇਟੈਸਟ ਚੀਜ਼ਾਂ, ਫੈਂਸੀ ਸੂਟ ਫੈਂਸੀ ਦੁਪੱਟੇ ਨਾਲ ਪੰਜਾਹ ਪਰਸੈਂਟ ਡਿਸਕਾਊਂਟ। ਆਹ ਜਿਹੜਾ ਕੰਮ ਕੀਤਾ ਨਾ ਰਜਤ ਜੀ, ਇਹ ਸਾਰਾ ਹੈਂਡ ਦਾ ਕੰਮ ਹੈ ਭਾਜੀ, ਸਾਰਾ ਇੱਕ ਇੱਕ ਦਾਣਾ ਹੈਂਡ ਦਾ ਕੀਤਾ ਹੈ ਭਾਜੀ, ਕੋਈ ਮਿਕਸ ਕੰਮ ਨਹੀਂ। ਤੇ ਸਾਡਾ ਵੱਡੀ ਗੱਲ, ਦੁਪੱਟਾ ਦੇਖੋ ਭਾਜੀ, ਬਿਲਕੁਲ ਲੇਟੈਸਟ ਚੀਜ਼ਾਂ ਜੀ। ਪੰਜਾਹ ਪਰਸੈਂਟ ਡਿਸਕਾਊਂਟ ਦਾ ਮੇਲਾ ਲੱਗ ਚੁੱਕਿਆ ਜੀ। ਆਪਣੇ ਵਾਸਤੇ ਲੈਣਾ ਹੈ ਕਿ ਭੈਣ ਭਾਈ ਵਾਸਤੇ ਲੈਣਾ ਹੈ ਕਿ ਬਰੀ ਬਣਾਉਣੀ ਹੈ, ਦਹੇਜ ਬਣਾਉਣਾ ਹੈ, ਅਸੀਂ ਦੇਣ ਜਾ ਰਹੇ ਹਾਂ ਪੰਜਾਹ ਪਰਸੈਂਟ ਆਫ। ਕਹਿਣ ਦੀ ਗੱਲ ਨਹੀਂ, ਜੋ ਗੱਲ ਕਵਾਂਗੇ ਸਹੀ ਕਵਾਂਗੇ। ਪੰਜਾਹ ਪਰਸੈਂਟ ਆਫ ਦਾ ਮੇਲਾ ਲੱਗ ਚੁੱਕਿਆ ਜੀ, ਪੰਜਾਹ ਪਰਸੈਂਟ ਡਿਸਕਾਊਂਟ। ਜਿਹੜਾ ਡਿਜ਼ਾਈਨ ਤੇ ਨਿਗਾਹ ਮਾਰੋ ਭਾਜੀ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਸਮਾਰਟ, ਪੰਜਾਹ ਪਰਸੈਂਟ ਡਿਸਕਾਊਂਟ। ਸਾਰਾ ਹੀ ਮਾਲ ਨਵਾਂ ਆਇਆ ਹੋਇਆ ਹੈ, ਸਾਰਾ ਹੀ ਮਾਲ। ਉਹ ਸਾਡਾ ਵੱਡੀ ਗੱਲ ਪਤਾ ਹੈ ਕਿ ਪੰਜਾਹ ਪਰਸੈਂਟ ਡਿਸਕਾਊਂਟ ਵਿਆਹ ਸ਼ਾਦੀ ਦੇ ਸੂਟਾਂ ਤੇ ਅਸੀਂ ਦੇ ਰਹੇ ਹਾਂ ਪੰਜਾਹ ਪਰਸੈਂਟ ਆਫ, ਹੈਵੀ ਸੂਟਾਂ ਤੇ, ਨਾਰਮਲ ਸੂਟਾਂ ਤੇ, ਦੇਣ ਲੈਣ ਦੇ ਸੂਟਾਂ ਤੇ। ਕੁਛ ਮੈਂ ਤੁਹਾਨੂੰ ਆਈਟਮਾਂ ਦਿਖਾਣਾ ਫੈਂਸੀ ਜੋ ਮੇਰੇ ਤੋਂ ਪੈਕ ਪੈ ਆਈਆਂ ਨੇ। ਚਾ ਕੰਮ ਦੇਖੋ ਜੀ, ਸਾਰਾ ਹੈਂਡ ਦਾ ਕੰਮ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆਏ ਬਣ ਕੇ, ਬਿਲਕੁਲ ਲੇਟੈਸਟ ਤੇ ਬਿਲਕੁਲ ਹਟ ਕੇ। ਇਹ ਜਿੰਨੇ ਵੀ ਤੁਹਾਨੂੰ ਸੈਂਪਲ ਦਿਖਾ ਰਿਹਾ, ਸਾਰੇ ਪੈਕ ਪੈਕ ਦਿਖਾ ਰਿਹਾ ਮੈਂ ਤੁਹਾਨੂੰ। ਉਹ ਸਾਰਾ ਹੀ ਮਾਲ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਯਕੀਨ ਮੰਨਿਓ, ਸਾਰੇ ਡਿਜ਼ਾਈਨ ਨਵੇਂ ਮੇਰੇ ਤੋਂ, ਕੋਈ ਡਿਜ਼ਾਈਨ ਪੁਰਾਣਾ ਨਹੀਂ। ਜੋ ਮੇਰੇ ਤੋਂ ਨਵਾਂ ਹੈ ਨਾ, ਆਹ ਸਾਰੇ ਖਾਨੇ ਦੇਖੋ ਭਾਜੀ, ਖਾਨੇ ਦਿਖਾ ਦਿਓ ਰੱਜੇ, ਸਾਰਾ ਮਾਲ ਨਵਾਂ। A class item, fancy item, party wear item ਪੰਜਾਹ ਪਰਸੈਂਟ ਡਿਸਕਾਊਂਟ ਤੇ ਦੇ ਰਿਹਾ ਜੀ। ਫਿਰ ਪੰਜਾਹ ਪਰਸੈਂਟ ਆਫ ਤੇ ਜਿੰਨਾ ਵੀ ਮਾਲ ਹੈ, ਦੇਣ ਲੈਣਾ, ਆਪਣੇ ਵਾਸਤੇ ਲੈਣਾ, ਪਾਰਟੀ ਵੀ ਲੈਣਾ, ਵਿਆਹ ਸ਼ਾਦੀ ਤੁਹਾਡੇ ਘਰੇ ਪ੍ਰੋਗਰਾਮ ਹੈ ਤੁਹਾਡੇ ਘਰੇ, ਅਸੀਂ ਦੇਣ ਜਾ ਰਹੇ ਹਾਂ ਪੰਜਾਹ ਪਰਸੈਂਟ ਆਫ।
ਸਾਹਿਲ ਭਾਜੀ, ਗੋਰੀ ਭਾਜੀ, ਉਹ ਯਾਰ ਕਸਟਮਰ ਦੀ ਡਿਮਾਂਡ ਆਈ ਸੀ ਭੈਣਾਂ ਦੀ, ਉਹ ਕਹਿੰਦੇ ਨਾ ਕਿ ਯੈਲੋ ਕਲਰ ਦਾ ਸੂਟ ਚਾਹੀਦਾ, ਯੈਲੋ।
ਹਾਂਜੀ। ਆਹ ਦੇਖੋ ਭਾਜੀ, ਯੈਲੋ ਕਲਰ ਓਪਨ ਕਰ ਰੱਖਿਆ।
ਉਹ ਆ ਯੈਲੋ ਨਹੀਂ ਭਰਾ ਯਾਰ, ਯੈਲੋ ਸਮਝਾਈਏ ਤੈਨੂੰ।
ਆਹ ਯੈਲੋ ਲੈ ਲਓ।
ਉਹ ਨਹੀਂ ਨਹੀਂ, ਆ ਯੈਲੋ ਨਹੀਂ, ਜਿਹੜਾ ਜਗਮਾ ਜਿਹਾ ਯੈਲੋ ਨਹੀਂ ਹੁੰਦਾ ਵੀਰੇ ਯਾਰ,
ਚੱਕਮਾ ਜਾਂ ਚੱਕਮਾ ਜਾਂ ਯੈਲੋ।
ਚੱਕਮਾ ਜਿਹਾ ਯੈਲੋ, ਉਹ ਦਿਖਾਓ।
ਆ ਲਓ, ਆ ਲਓ, ਇੱਕ ਨਹੀਂ ਦੋ ਦੋ ਲਓ, ਚੱਕਮਾ ਯੈਲੋ ਲਓ।
ਹਾਂ, ਇਹ ਕਿਹੜਾ? ਹਾਂ, ਆਹ ਸੂਟ ਬਾਈ, ਆਹ ਕਲਰ।
ਆ ਲਓ, ਸਪੈਸ਼ਲ ਹਲਦੀ ਵਾਸਤੇ, ਜਾਗੋ ਵਾਸਤੇ ਬਹੁਤ ਹੀ ਪਿਆਰਾ ਸਿਮਰ ਬੇਸ ਦੇ ਉੱਤੇ ਯੈਲੋ ਕਲਰ ਤਿਆਰ ਹੋ ਕੇ ਆਇਆ ਹੈ।
ਅੱਛਾ, ਲਓ ਜੀ।
ਗੋਟਾ ਪੱਤੀ ਦਾ ਵਰਕ ਹੈ, ਬੁਟੀਕ ਵਾਲਾ ਪੀਸ ਹੈ। ਆ ਲੈ ਵੀਰੇ, ਇੱਕ ਨਹੀਂ ਦੋ।
ਹਾਂ, ਆਹਾ ਕਲਰ ਸੀ ਭਾਈ ਆਹਾ, ਮੈਨੂੰ ਸਮ ਕਹਿਣਾ ਨਹੀਂ ਆ ਰਿਹਾ ਸੀ, ਰੰਗ ਦਾ ਨਾਮ ਨਹੀਂ ਪਤਾ ਲੱਗ ਰਿਹਾ ਸੀ।
ਆ ਲੈ, ਆ ਲਓ, ਆ ਦੇਖੋ ਜੀ, ਇਸ ਤਰ੍ਹਾਂ ਬਣਨਾ ਇਹ ਪਿਓਰ ਜਗਦਾ।
ਲਓ ਜੀ, ਇੱਕ ਨਾਲ ਦੇ ਦੋ ਆ ਗਏ ਵੀਰੇ ਇਹ।
ਮੈਂ ਕਿਹਾ ਜਮਾ ਦੋ ਭਾਜੀ, ਸੋਲੋ ਯੈਲੋ ਹੀ ਤਿਆਰ ਹੁੰਦਾ ਇਹਦੇ ਚ।
ਮਾੜਾ ਇਹਨੂੰ ਚੱਕ ਕੇ ਤੁਸੀਂ ਖੜੇ ਹੋਗੇ, ਮਾੜਾ ਡਿਜ਼ਾਈਨ ਦਿਖਾ ਦਈਏ ਆਪਾਂ।
ਮੈਂ ਕਿਹਾ ਲਓ ਵੀਰੇ ਲਓ,
ਬਹੁਤ ਸੋਹਣਾ ਡਿਜ਼ਾਈਨ ਹੈ ਇਹ ਤਾਂ।
ਆ ਲਓ, ਇਹ ਆ ਚੱਕੋ ਜੀ,
ਫੜਿਓ ਭਾਜੀ ਡਿਜ਼ਾਈਨ ਨੂੰ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ, ਸਪੈਸ਼ਲ ਯੈਲੋ ਆਇਆ, ਬਹੁਤ ਹੀ
ਇਹ ਆ ਸਪੈਸ਼ਲ ਯੈਲੋ।
ਸਪੈਸ਼ਲ ਹਲਦੀ ਵਾਸਤੇ, ਮਹਿੰਦੀ ਵਾਸਤੇ ਸਪੈਸ਼ਲ ਆਈਟਮ ਆਈ ਹੈ ਯੈਲੋ ਚ।
ਪਿਆਰਾ। ਇਹ ਸੂਟ ਦਾ ਆ ਗਿਆ ਭਾਜੀ, ਤੁਸੀਂ ਮਹਿੰਗਾ ਲਾ ਲੋਗੇ ਫਿਰ, ਹੁਣ ਰੇਟ ਮਹਿੰਗਾ ਕਰ ਦੋਗੇ।
ਨਹੀਂ ਭਾਜੀ ਨਹੀਂ, ਪੰਜਾਹ ਆਫ ਹੀ ਹੈ ਭਾਜੀ, ਪੰਜਾਹ ਆਫ ਹੀ ਹੈ ਬਿਲਕੁਲ।
ਇਹ ਵੀ ਪੰਜਾਹ ਆਫ ਤੇ ਦੋਗੇ।
ਤਰਵੰਜਾ ਸੌ ਵਾਲਾ ਸਾਢੇ ਛੱਬੀ ਸੌ।
ਲੋ ਜੀ, ਸਾਢੇ ਛੱਬੀ ਸੌ ਹੀ ਰੇਂਜ ਮਿਲ ਜਾਣਾ ਤੁਹਾਨੂੰ ਇੰਨਾ ਸੋਹਣਾ ਸੂਟ। ਦੇਖੋ, ਬਹੁਤ ਪਿਆਰੇ ਸੂਟ ਆ। ਦੇਖੋ, ਜਗਮਗਾਉਂਦੇ ਹੋਏ ਤੇ ਲਹਿਰਾਉਂਦੇ ਹੋਏ ਸੂਟ ਆ ਚੁੱਕੇ ਨੇ। ਦੇਖੋ, ਬਹੁਤ ਹੀ ਸੋਹਣੇ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਇਹ ਭੈਣ ਜੀ ਆਏ ਆ ਆਪਣੇ ਕੋਲੇ ਬੰਬੀਹੇ ਪਿੰਡ ਤੋਂ, ਠੀਕ ਹੈ ਜੀ। ਸੁਰਿੰਦਰ ਕੌਰ ਇਹਨਾਂ ਦਾ ਨਾਂ ਹੈ ਤੇ ਇਹਨਾਂ ਨੇ ਮੰਗਲਵਾਰ ਦੇ ਸਟੇਟਸ ਵਗੈਰਾ ਲਾਉਂਦੇ ਆ, ਸਕਰੀਨਸ਼ਾਟ ਲਾ ਕੇ ਭੇਜਦੇ ਆਪਾਂ ਨੂੰ, ਤੇ ਇਹਨਾਂ ਦਾ ਗਿਫਟ ਨਿਕਲਿਆ ਹੈ, ਇਹ ਗਿਫਟ ਲੈਣ ਆਏ ਆ। ਤੇ ਮੈਂ ਤੁਹਾਨੂੰ ਖੁਸ਼ੀ ਮਹਿਸੂਸ ਹੋਈ ਜੀ ਵੀ ਗਿਫਟ ਤੁਹਾਡਾ ਨਿਕਲਿਆ ਇਸ ਵਾਰ, ਠੀਕ ਹੈ ਜੀ। ਤੇ ਤੁਸੀਂ ਗਾਹਾਂ ਵੀ ਸਟੇਟਸ ਵਗੈਰਾ ਇਸੇ ਤਰ੍ਹਾਂ ਲਾਉਂਦੇ ਰਹਿਣੇ, ਦੁਬਾਰੇ ਵੀ ਨਿਕਲ ਸਕਦਾ। ਆ ਦਿਓ ਰਾਹੁਲ ਜੀ, ਆ ਲਓ। ਤੇ ਤੁਸੀਂ ਵੀ ਵੀਰੇ ਐਸੇ ਤਰ੍ਹਾਂ ਸਟੇਟਸ ਲਾਉਣੇ ਆ, ਸਾਨੂੰ ਸਕਰੀਨਸ਼ਾਟ ਭੇਜੋ। ਇਹ ਕੋਈ ਉਹ ਨਹੀਂ, ਅਸੀਂ ਲਗਾਤਾਰ ਕੱਢ ਹੀ ਰਹੇ ਹਾਂ, ਅਠਾਰਾਂ ਮਹੀਨਿਆਂ ਤੋਂ ਕੱਢ ਰਹੇ ਹਾਂ, ਅਠਾਰਾਂ ਹਫ਼ਤਿਆਂ ਤੋਂ, ਤੇ ਇਸੇ ਤਰ੍ਹਾਂ ਅੱਗੇ ਵੀ ਚੱਲਣਾ। ਇਹ ਵੀਡੀਓ ਦਾ ਸਕਰੀਨਸ਼ਾਟ ਲਓ, ਸਟੇਟਸ ਲਾਓ, ਸਾਨੂੰ ਭੇਜੋ। ਧੰਨਵਾਦ।